ਲਓ ਜੀ, ਕਾਲੇ ਵੀਰ ਦੀ ਦੁਕਾਨ ਤੇ ਆ ਗਏ ਅੱਜ ਬਾਰਾਂ ਨਵੰਬਰ ਨੂੰ। ਸਬਜ਼ੀਆਂ ਲਈ ਬੈਠਾ ਬਾਈ ਹਰੀਆਂ ਹਰੀਆਂ, ਪੁੱਛੀਏ ਇਹਨੂੰ ਕੀ ਭਾਅ ਹੋ ਗਿਆ। ਬਹੁਤ ਵਧੀਆ ਸਬਜ਼ੀਆਂ ਬਾਈ ਕਾਲੇ ਕੋਲੇ। ਕਾਲੇ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਠੀਕ ਠਾਕ ਆ ਜੀ, ਵਧੀਆ। ਵੀਰੇ, ਕੀ ਭਾਅ ਹੋ ਗਿਆ ਟਮਾਟਰ?
ਟਮਾਟਰ ਵੀਰੇ ਅੱਜ ਹੈਗਾ ਪੰਜਾਹ ਰੁਪਏ।
ਟਮਾਟਰ ਪੰਜਾਹ ਰੁਪਏ ਤੇ ਲਸਣ ਜੀ?
ਲਸਣ ਵੀਰੇ ਅੱਸੀ ਰੁਪਏ, ਸੌ ਰੁਪਏ।
ਤੇ ਭਿੰਡੀ ਵੀਰੇ?
ਭਿੰਡੀ ਸੱਠ ਰੁਪਏ ਵੀਰੇ।
ਤੇ ਚਾਈਨਾ ਦਾ ਖੀਰਾ ਜੀ?
ਤੀਹ ਰੁਪਏ ਵੀਰੇ।
ਤੇ ਗਾਜਰ ਵੀਰੇ?
ਗਾਜਰ ਚਾਲੀ ਰੁਪਏ ਵੀਰੇ ਵਿਕਦੀ ਅੱਜ।
ਤੇ ਹਰੀ ਮਿਰਚ ਜੀ?
ਹਰੀ ਮਿਰਚ ਪੰਜਾਹ।
ਤੇਰੀ ਗਾਜਰ ਦੂਜੇ ਨਾਲੋਂ ਵਧੀਆ, ਉਹ ਤਾਂ ਥੋੜੀ ਹਲਕੀ ਸੀ, ਤੀਹ ਰੁਪਏ ਨੂੰ ਸੀਗੀ, ਇਹ ਚਾਲੀ ਵਾਲੀ ਵਧੀਆ।
ਨਹੀਂ, ਇਹ ਇਹ ਰਾਜਸਥਾਨੀ ਗਾਜਰ ਆ ਵੀਰੇ।
ਰਾਜਸਥਾਨੀ ਗਾਜਰ ਆ, ਠੀਕ ਹੈ। ਤੇ ਨਿੰਬੂ ਕੀ ਭਾਅ ਹੋ ਗਿਆ ਵੀਰੇ?
ਨਿੰਬੂ ਸੱਠ ਰੁਪਏ।
ਠੀਕ ਹੈ ਵੀਰੇ, ਚਲੋ ਬਹੁਤ ਵਧੀਆ ਸਬਜ਼ੀਆਂ ਯਾਰ, ਇਹ ਤਾਂ ਮਾਲ ਵਧੀਆ।
ਰੋਜ਼ ਵਧੀਆ ਰੱਖੀਦਾ ਵੀਰੇ।
ਮਟਰ ਕੀ ਭਾਅ ਹੋ ਗਿਆ?
ਮਟਰ ਇੱਕ ਸੌ ਤੀਹ ਦਾ।
ਮਟਰ ਇੱਕ ਸੌ ਤੀਹ ਰੁਪਏ ਜੀ, ਠੀਕ ਆ ਜੀ। ਓਕੇ ਬਾਈ, ਮਿਹਰਬਾਨੀ ਆ। ਬਾਈ ਕਾਲੇ ਦੀ ਦੁਕਾਨ ਆ ਬਾਈ, ਨੋਟ ਕਰ ਲਓ, ਸਬਜ਼ੀ ਮੰਡੀ 'ਚ ਆਓ, ਵੀਰ ਨੂੰ ਮਿਲੋ, ਬੜੇ ਵਧੀਆ ਸੁਭਾਅ ਦਾ ਵੀਰ ਆ ਯਾਰ, ਵਧੀਆ ਹੱਸ ਕੇ ਮਿਲਦਾ ਤੇ ਬਹੁਤ ਵਧੀਆ ਰੇਟਾਂ ਤੇ ਸਬਜ਼ੀ ਵੇਚਦਾ। ਬੜੇ ਕਮੈਂਟ ਆਉਂਦੇ ਬੰਦਿਆਂ ਦੇ ਵੀ ਬਹੁਤ ਵਧੀਆ ਬੰਦਾ ਜੀ।